ਆ ਬੈਠੀ ਮਿੱਤਰੋ ਕਬੂਤਰੀ ਜਿਹੜੀ ਤੁਹਾਨੂੰ ਕਿਹਾ ਸੀਗਾ, ਤੇ ਵੇਹਨੇ ਆ ਫੜ ਕੇ, ਜੇ ਆਉਂਦੀ ਹੱਥ ਤੁਹਾਨੂੰ ਦਿਖਾਵਾਂਗੇ। ਥੱਲੇ ਉਤਰ ਆਉਂਦੀ ਹੈ ਮੱਝਾਂ ਦੀ ਖੁਰਨੀ 'ਚ, ਤੇ ਵੇਹਨੇ ਆ ਜੇ ਆਉਂਦੀ ਆ ਤਾਂ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਤੇ ਲੈ ਕੇ ਆ ਗਿਆ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਹਾਂ ਮਿੱਤਰੋ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ ਲਓ, ਕਬੂਤਰ ਆਪਣੇ ਖੁੱਲ੍ਹੇ ਪਏ ਆ, ਰੋਟੀ ਚੂਰ ਕੇ ਪਾਈ ਵੀ ਹੈ, ਦਾਣਾ ਪਾਣੀ ਆ, ਖਾਈ ਜਾਂਦੇ ਆ ਵਧੀਆ ਮਜ਼ੇ ਨਾਲ। ਤੇ ਅੰਦਰ ਦਿਖਾਉਂਦੇ ਆ ਤੁਹਾਨੂੰ, ਅਪਡੇਟ ਦਿੰਦੇ ਆ ਕੀ ਕੀ ਹੋਇਆ ਇੰਨੇ ਟਾਈਮ 'ਚ। ਵਲੌਗ ਆਪਣਾ ਲੇਟ ਹੀ ਆਉਂਦਾ ਹੁੰਦਾ। ਇੱਧਰ ਪਹਿਲਾਂ ਤਾਂ ਬੱਚਾ ਚੈੱਕ ਕਰ ਲਓ ਇੱਕ ਇਹ। ਇੱਧਰ ਆ ਕਬੂਤਰੀ ਨੇ ਆਂਡੇ ਧਰ ਲਏ ਸੀਗੇ। ਇੱਧਰ ਆ ਬੱਚਾ, ਇੱਧਰ ਵੀ ਬੱਚਾ ਨਿਕਲਿਆ ਮਿੱਤਰੋ, ਅਤੇ ਇੱਧਰ ਵੀ ਬੱਚਾ ਨਿਕਲਿਆ ਮਿੱਤਰੋ। ਚਾਰ ਬੱਚੇ ਹੋ ਗਏ, ਦੋ ਆਂਡੇ ਹੋ ਗਏ ਤੇ ਵੱਡੀ ਜੋੜੀ ਆਂਡੇ ਦੇਣ ਵਾਲੀ ਹੈ। ਤੇ ਵੱਡੀ ਜੋੜੀ ਆਪਣੀ ਆਂਡੇ ਦੇਣ ਵਾਲੀ ਹੈ, ਬਾਕੀ ਚਾਰ ਬੱਚੇ ਹੈਗੇ ਨੇ, ਇੱਕ ਜੋੜੀ ਦੇ ਆਂਡੇ ਨੇ। ਤੇ ਚਲੋ ਕਰਦੇ ਹਾਂ ਕੰਟੀਨਿਊ, ਦਿਖਾਉਂਦੇ ਹਾਂ ਅੱਗੇ, ਦਾਣਾ ਪਾਣੀ ਖਾ ਲੈਣ ਦੇ ਕਬੂਤਰਾਂ ਨੂੰ, ਕਰਦੇ ਹਾਂ ਸ਼ੇਅਰ, ਦਿੰਦੇ ਹਾਂ ਅਪਡੇਟ। ਤੇ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ, ਕਬੂਤਰ ਬੈਠਾ ਉੱਥੇ, ਤੇ ਕਬੂਤਰ ਨੂੰ ਬੈਠੇ ਨੂੰ ਇੱਥੇ 20-30 ਮਿੰਟ ਹੋ ਗਏ ਨੇ। ਇੱਕੋ ਦਮ ਪਤਾ ਨਹੀਂ ਕੀ ਬਾਜ ਬੂਜ ਆਇਆ, ਡਰ ਗਏ ਕਬੂਤਰ ਆਪਣੇ ਵੀ ਡਰ ਗਏ ਸੀਗੇ। ਉਦੋਂ ਮਾੜਾ ਜਿਹਾ ਚੁਕੰਨਾ ਹੋਇਆ, ਨਾਲ ਦੇ ਇਹਦੇ ਗੋਲੇ ਉੱਡ ਗਏ ਸੀਗੇ, ਬੈਠੇ ਸੀਗੇ। ਤੇ ਹੁਣ ਵੇਹਨੇ ਉੱਡਦਾ ਕਿ ਨਹੀਂ। ਤੇ ਫਿਲਹਾਲ ਤਾਂ ਉੱਥੇ ਹੀ ਬੈਠਾ। ਤੇ ਦੱਸਦੇ ਆ ਤੁਹਾਨੂੰ ਉੱਡਿਆ ਕਿ ਨਹੀਂ, ਦਿਖਾਵਾਂਗੇ ਤੁਹਾਨੂੰ। ਤੇ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੋਣੀ, ਉੱਥੇ ਕਬੂਤਰ ਆ ਕੇ ਬੈਠਾ ਸੀਗਾ ਤੇ ਉਹ ਇੱਧਰ ਨੂੰ ਗਿਆ ਸਿੱਧਾ, ਕਾਲੀ ਉਹਦੀ ਪੂਛ ਆ। ਕਬੂਤਰੀ ਆ ਮਿੱਤਰੋ, ਆਪਾਂ ਹੀ ਲਿਆਂਦੀ ਸੀਗੀ ਉਹ, ਤੇ ਆਪਣੇ ਤੋਂ ਉੱਡ ਗਈ ਸੀਗੀ, ਨਾਲ ਦੇ ਘਰਦਿਆਂ ਨੇ ਲਿਆਂਦੀ ਸੀ ਤੇ ਉਹਨਾਂ ਤੋਂ ਉੱਡ ਗਈ ਸੀਗੀ। ਪਹਿਲਾਂ ਉੱਡ ਗਈ, ਉਦੋਂ ਫੜ ਲਿਆਂਦੀ ਸੀਗੀ ਉਹ ਟਰਾਂਸਫਾਰਮ ਜਿਹਾ ਜਿਹੜਾ ਉਹਦੇ ਪਿੱਛੇ, ਉਦੋਂ ਫੜ ਲਿਆਂਦੀ ਸੀ, ਪਰ ਫਿਰ ਉਦੋਂ ਉੱਡ ਗਈ ਦੂਜੇ ਦਿਨ, ਤੇ ਅੱਜ ਫਿਰ ਫਿਰਦੀ ਆ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਅੱਜ ਦੂਜਾ ਤੀਜਾ ਦਿਨ ਆ। ਉਹ ਜਿਹੜੀ ਵੀਡੀਓ ਬਣਾਈ ਸੀ ਹੁਣੇ ਪਿਛਲੀ, ਜਿੱਥੇ ਕਬੂਤਰ ਬੈਠਾ ਸੀ, ਉਹ ਕੱਲ੍ਹ ਖਣੀ ਪਰਸੋਂ ਦੀ ਸੀ, 2-3 ਦਿਨ ਪਹਿਲਾਂ ਦੀ ਸੀ। ਤੇ ਉਹ ਕਬੂਤਰੀ ਅੱਜ ਫੇਰ ਉੱਡੀ ਫਿਰਦੀ ਆ, ਤੁਹਾਨੂੰ ਦਿਖਾਉਂਦੇ ਆ। ਤੇ ਹੁਣੇ ਇੱਥੇ ਫਿਰਦੀ ਸੀਗੀ, ਹੁਣ ਬਹਿ ਗਈ ਫੇਰ ਕਿਤੇ। ਬਹੁਤ ਭਕਾਈਆਂ ਕਰਾਈ ਜਾਂਦੀ ਕਬੂਤਰੀ 2-3 ਦਿਨਾਂ ਦੀ। ਤੇ ਉਹਦੇ ਤਾਂ ਰਾਤ ਨੂੰ ਲਾਹ ਲੈਂਦੀ ਸੀ, ਵੀਡੀਓ ਨਹੀਂ ਬਣ ਸਕੀ। ਤੇ ਅੱਜ ਵੇਹਨੇ ਆ, ਫੜ ਕੇ ਲਿਆਉਂਦੇ ਆ ਕਿਤੋਂ, ਜੇ ਪਤਾ ਲੱਗ ਗਿਆ ਕਿੱਥੇ ਬੈਠੀ ਆ। ਤੇ ਅਪਡੇਟ ਤੁਹਾਨੂੰ ਦੱਸਤੀ ਹੈ ਸਾਰੀ ਵੀ ਇਸ ਕਬੂਤਰੀ ਨੇ ਆਂਡੇ ਲਾਤੇ, ਵੱਡੀ ਜੋੜੀ ਆਂਡੇ ਲਾਉਣ ਵਾਲੀ ਆ, ਬਾਕੀ ਚਾਰ ਆਪਣੇ ਕੋਲੇ ਬੱਚੇ ਆ। ਵਧੀਆ ਗਰੋਥ ਹੋ ਜਾਂਦੀ ਹੈ, ਵਧੀਆ ਬਰੀਡਿੰਗ ਚੱਲੀ ਜਾਂਦੀ ਹੈ ਹਲੇ। ਤੇ ਨਾਲ ਦੇ ਘਰੇ ਆਪਾਂ ਨਵਾਂ khuda ਪਾਇਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪੁਰਾਣਾ khuda ਢਾਹ ਤਾ ਤੇ ਉੱਧਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ।
ਤੇ ਕਰੋ ਚੈੱਕ ਮਿੱਤਰੋ khuda, ਦੇਖੋ ਵੀ ਪਹਿਲਾਂ ਇੱਥੇ ਹੁੰਦਾ ਸੀਗਾ, ਹਟਾਤਾ, ਹੁਣ ਇੱਧਰ ਪਾਤਾ। ਕਰੋ ਚੈੱਕ, ਇੱਧਰ ਜਾਲੀ ਲੱਗੀ ਆ, ਇੱਧਰ ਵੀ ਪੂਰਾ ਹਵਾਦਾਰ khuda। ਅੰਦਰੋਂ ਦਿਖਾ ਦਿੰਦੇ ਆ ਕਬੂਤਰ, ਵੈਸੇ ਵਿੱਚ ਦੋ ਹੀ ਆ। ਅੰਦਰੋਂ ਚੈੱਕ ਕਰੋ ਮਿੱਤਰੋ, ਕਿੱਡਾ ਖੁੱਲ੍ਹਾ ਡੁੱਲਾ ਐ, ਪੂਰਾ ਖੁੱਲ੍ਹਾ ਡੁੱਲਾ khuda। ਤੇ ਕਰੋ ਜੀ ਚੈੱਕ। ਆਪਾਂ ਵੀ ਬਹੁਤ ਜਲਦ ਪਾਵਾਂਗੇ ਨਵਾਂ khuda। ਇਹ ਤਾਂ ਬਹੁਤ ਟਾਈਮ ਦੇ ਬਣੇ ਹੋਏ ਛੋਟੇ ਛੋਟੇ ਜਿਹੇ ਖੁੱਡੀਆਂ ਹੀ ਆ ਆਪਣੀਆਂ ਤਾਂ, ਤੇ ਆਪਾਂ ਵੀ ਨਵੇਂ ਪਾਵਾਂਗੇ। ਲੋ ਵੇਖੋ ਜੀ, ਕੁੱਤਾ ਵੀ ਪਾਣੀ ਪੀ ਜਾਂਦਾ, ਵਿੱਚ ਇਹ ਪੀ ਜਾਂਦਾ ਰਹਿੰਦਾ, ਵਿੱਚ ਕਬੂਤਰ ਖਾਈ ਪੀ ਜਾਂਦੇ ਰਹਿੰਦੇ, ਆਪਾਂ ਨੂੰ ਕੋਈ ਚਿੰਤਾ ਨਹੀਂ, ਐਂ ਕੁਛ ਨਹੀਂ ਹੁੰਦਾ ਗਾ। ਲਓ ਜੀ ਕਰੋ ਚੈੱਕ, ਨਾਲ ਹੀ ਖਾਈ ਜਾਂਦਾ। ਤੇ ਦਿਖਾਉਂਦੇ ਆ ਤੁਹਾਨੂੰ, ਜੇ ਹੁਣ ਇੱਥੋਂ ਲੰਘੀ ਟੱਪੀ ਦਾ ਕਬੂਤਰੀ ਤੁਹਾਨੂੰ ਦਿਖਾ ਦਾਂਗੇ। ਤੇ ਆਪਾਂ ਵੀ ਬਹੁਤ ਜਲਦ ਖੁੱਡੇ ਪਾਵਾਂਗੇ, ਜਾਂ ਇੱਥੇ ਪਾਵਾਂਗੇ, ਨਹੀਂ ਤਾਂ ਉਹ ਅੰਦਰ ਪਾਵਾਂਗੇ। ਤੇ ਕਬੂਤਰ ਕਬੂਤਰੀਆਂ ਅਲੱਗ ਕਰਾਂਗੇ ਹੁਣ ਗਰਮੀਆਂ 'ਚ, ਦੱਸਾਂਗੇ ਤੁਹਾਨੂੰ, ਅਪਡੇਟ ਦੇਈ ਜਾਵਾਂਗੇ। ਤੇ ਬਸ 1K ਕਰਵਾ ਦਿਓ, 1K ਤੇ ਆਪਾਂ ਜ਼ਰੂਰ khuda ਪਾਵਾਂਗੇ, ਦੋ ਖੁੱਡੇ ਪਾਵਾਂਗੇ ਨਵੇਂ, ਤੇ ਤੁਹਾਨੂੰ ਦਿਖਾਵਾਂਗੇ, ਸਾਰੀ ਅਪਡੇਟ ਦਿੰਦੇ ਰਵਾਂਗੇ। ਤੇ ਬਸ ਤੁਸੀਂ ਸਪੋਰਟ ਕਰੀ ਚੱਲੋ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਜੇ ਕਬੂਤਰੀ ਆਈ ਤਾਂ, ਤੇ ਕਰਦਾ ਮੈਂ ਕੰਟੀਨਿਊ, ਜੇ ਆਈ ਤਾਂ ਇਹ ਵਿੱਚ ਐਡ ਕਰ ਦੂੰਗਾ ਵੀਡੀਓ ਬਣਾ ਕੇ। ਆ ਬੈਠੀ ਮਿੱਤਰੋ ਕਬੂਤਰੀ ਜਿਹੜੀ ਤੁਹਾਨੂੰ ਕਿਹਾ ਸੀਗਾ, ਤੇ ਵੇਹਨੇ ਆ ਫੜ ਕੇ, ਜੇ ਆਉਂਦੀ ਹੱਥ ਤੁਹਾਨੂੰ ਦਿਖਾਵਾਂਗੇ। ਥੱਲੇ ਉਤਰ ਆਉਂਦੀ ਹੈ ਮੱਝਾਂ ਦੀ ਖੁਰਨੀ 'ਚ, ਤੇ ਵੇਹਨੇ ਆ ਜੇ ਆਉਂਦੀ ਆ ਤਾਂ ਦਿਖਾਉਂਦੇ ਆ ਤੁਹਾਨੂੰ। ਤੇ ਲਓ ਜੀ, ਦਾਣਾ ਪਾਣੀ ਕਬੂਤਰਾਂ ਨੂੰ ਆਪਾਂ ਖਵਾਤਾ ਏ, ਤੇ ਹੁਣ ਮਿੱਟੀ ਮੁੱਟੀ ਖਾਈ ਜਾਂਦੇ, ਘੁੰਮੀ ਫਿਰੀ ਜਾਂਦੇ 2 ਕੁ ਮਿੰਟ, ਤੇ ਨਾਲੇ ਪਾਣੀ ਪੂਣੀ ਪੀ ਲੈਣਗੇ ਮਾੜਾ ਮੋਟਾ, ਬਾਅਦ 'ਚ ਬੰਦ ਕਰਦਾ ਕਬੂਤਰਾਂ ਨੂੰ। ਤੇ ਕਬੂਤਰੀ ਮਿੱਤਰੋ ਨਹੀਂ ਆਈ ਵਾਪਸ, ਕਿਉਂਕਿ ਪਹਿਲਾਂ ਤਾਂ ਉਹ ਜਿਹੜਾ ਸੋਲਰ ਸਿਸਟਮ ਲੱਗਿਆ ਉਹਦੇ ਪਿੱਛੇ ਘਰ ਆ, ਮੱਝਾਂ ਮੁੱਝਾਂ ਰੱਖੀਆਂ, ਉਹਨਾਂ ਦੀ ਨਾ ਖੇਲ ਸੀਗੀ। ਸਭ ਤੋਂ ਪਹਿਲੇ ਦਿਨ ਉਹਨੇ ਉੱਥੇ ਪਾਣੀ ਪੀਤਾ ਜਾ ਕੇ, ਜਮਾਂ ਭੁੱਖੀ ਪਿਆਸੀ ਸੀਗੀ। ਤੇ ਜਦੋਂ ਲਿਆਂਦੀ ਸੀ ਜਮਾਂ ਭੁੱਖੀ ਪਿਆਸੀ ਸੀਗੀ, ਤੇ ਉੱਥੇ ਆ ਕੇ ਉਹਨੇ ਪਾਣੀ ਪੀ ਲਿਆ ਤੇ ਦਾਣਾ ਪਾਣੀ ਮਾੜਾ ਮੋਟਾ ਖਾ ਗਈ। ਆਹ ਕੋਠੀ ਦੇ ਪਿੱਛੇ ਜਿਵੇਂ ਤੁਹਾਨੂੰ ਪਤਾ ਵੀ ਆਪਾਂ ਜਦੋਂ ਫੜਨ ਗਏ ਸੀ ਕਬੂਤਰ, ਉਦੋਂ ਉੱਥੇ ਬਹਿ ਗਿਆ ਸੀਗਾ, ਤੇ ਉਹ ਕੋਠੀ ਪਿੱਛੇ ਉਹ ਵੇਖ ਦਿਖਦੀ ਹੋਊਗੀ, ਤੇ ਉੱਥੇ ਬਹਿ ਗਈ ਸੀ ਤੇ ਉੱਥੇ ਦਾਣਾ ਦੂਣਾ ਖਵਾਇਆ ਇਹਨੂੰ। ਜਮਾਂ ਭੁੱਖੀ ਸੀ, ਦਾਣੇ ਤੂੰ ਹੀ ਆ ਜਾ ਕਰੇ, ਤੇ ਪਾਣੀ ਇਹਨੇ ਉਹ ਉੱਥੋਂ ਪੀ ਲਿਆ ਉੱਥੇ ਜਿੱਥੇ ਖੇਲ ਆ ਤੁਹਾਨੂੰ ਮੈਂ ਦੱਸੀ ਜਾਂਦਾ। ਤੇ ਉੱਥੇ ਪੱਕੀ ਗਿੱਝ ਗਈ ਤੇ ਰਾਤ ਨੂੰ ਉੱਥੋਂ ਲਾਹ ਕੇ ਲਿਆਂਦੀ ਤੇ ਅਗਲੇ ਦਿਨ ਫੇਰ ਉੱਡ ਗਈ ਸੀ ਤੇ ਫੇਰ ਉੱਥੇ ਜਾਂਦੀ ਸੀਗੀ। ਤੇ ਰਾਤ ਕੱਲ੍ਹ ਸਾਤੋਂ ਫੜੀ ਨਹੀਂ ਗਈ ਤੇ ਅੱਜ ਮੈਂਨੇ ਟਰਾਈ ਕਰਕੇ ਅੱਜ ਤਾਂ, ਪਰ ਹੁਣ ਦਿਖਦੀ ਵੀ ਨਹੀਂ ਕਿੱਥੇ ਫਿਰਦੀ ਹੈ ਕਿੱਥੇ ਨਹੀਂ ਫਿਰਦੀ। ਤੇ ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾ ਦਾਂਗੇ ਜੇ ਆ ਗਈ ਤਾਂ। ਬਾਕੀ khuda ਜ਼ਰੂਰ ਦੱਸੋ ਕਿਵੇਂ ਬਣਿਆ ਕਮੈਂਟ ਕਰਕੇ। ਆਪ ਬਣਾਇਆ ਆਪਾਂ ਹੱਥਾਂ ਨਾਲ, 2-3 ਦਿਨ 'ਚ ਹੀ ਬਣ ਗਈ, ਵਧੀਆ ਸੀਗਾ। ਤੇ ਹੁਣ ਆਪਾਂ ਵੀ ਬਹੁਤ ਜਲਦ ਬਣਾਵਾਂਗੇ, ਜਿਵੇਂ ਤੁਹਾਨੂੰ ਦੱਸਿਆ, ਬਸ 1K ਕਰਾ ਦਿਓ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਤੇ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ Legend_kabutar_vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮਿੱਤਰੋ। ਮਿਲਦੇ ਹਾਂ ਜਲਦ ਅਗਲੇ ਨਵੇਂ ਟੌਪਿਕ ਤੇ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮਿੱਤਰੋ।